ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਲਓ ਜੀ, ਅੱਜ ਆਪਾਂ ਵੀਡੀਓ ਬਣਾਈ ਸੀ ਸਬਜ਼ੀ ਤੇ। ਤੇ ਵਿਖਾਈਏ ਸਾਨੂੰ ਸਬਜ਼ੀ ਲੱਗੀ ਘਰ ਦੇ ਵਿੱਚ। ਤੇ ਆਪਣੀਆਂ ਪਹਿਲਾਂ ਲੱਗੀਆਂ ਸੀ ਤੇ ਮਿਰਚਾਂ ਤੇ ਕੱਦੂ ਲੱਗੇ ਨੇ, ਤੇ ਆਪਣੇ ਹੋਰ ਲੱਗੇ ਨੇ, ਤੋਰੀਆਂ ਲੱਗੀਆਂ ਨੇ, ਚੱਬੜ ਤੇ ਬੈਂਗਣੀ ਲੱਗੀ ਹੋਈ ਆ। ਇਹਨਾਂ ਚੀਜ਼ਾਂ ਦੀ ਅੱਜ ਲੱਗੀ ਬਣਾਈ ਸੀ ਆਪਾਂ ਵੀਡੀਓ। ਤੇ ਉਮੀਦ ਕਰਦਾ ਵੀ ਤੁਹਾਨੂੰ ਇਹ ਪਸੰਦ ਆਵੇ। ਘਰ ਦੇ ਵਿੱਚ ਥੋੜ੍ਹੀਆਂ ਬਹੁਤੀਆਂ ਚੀਜ਼ਾਂ ਲਾਈਆਂ ਸੀ ਤੇ ਆਪਣੀਆਂ ਵੇਲਾਂ ਨੇ ਤੋਰੀਆਂ ਦੀਆਂ, ਜਿਹੜੇ ਤਾਹਾਂ ਚੜ੍ਹਾਈਆਂ ਨੇ ਵੇਲਾਂ, ਤੇ ਉਹ ਨੇ ਲਾਏ ਹੋਏ ਕੱਦੂ, ਤੇ ਉਹ ਸਾਈਡਾਂ 'ਤੇ ਲਾਏ ਲੱਗੀ ਆ ਬੈਂਗਣੀ, ਤੇ ਇਹ ਨੇ ਕੱਦੂ ਲੱਗੇ। ਪਹਿਲਾਂ ਵੀ ਇੱਕ ਲੱਗਿਆ ਸੀ, ਵਾਹਵਾ ਹੋ ਗਿਆ ਸੀ, ਤੇ ਐਤਕੀ ਫਿਰ ਦੋ ਲੱਗ ਗਏ। ਤੇ ਬਾਕੀ ਆਪਣੀ ਬੈਂਗਣੀ ਲੱਗੀ ਹੋਈ ਹੈ ਨਾਲ ਹੀ। ਪੱਤੇ ਥੋੜ੍ਹੇ ਜਿਹੇ ਵੱਡੇ ਆ ਨਾ, ਵੱਡੇ ਕਰਕੇ ਬੈਂਗਣੀ ਘੱਟ ਹੀ ਦਿੰਦੀ ਹੈ ਵਿੱਚ। ਤੇ ਅੱਜ ਮੈਂ ਸੋਚਿਆ ਵੀ ਚੱਲ ਆਪਾਂ ਇਹ ਵੀਡੀਓ ਬਣਾ ਕੇ, ਤੇ ਰਿਕਾਰਡਿੰਗ ਕਰਦਿਆਂ ਕਰਦਿਆਂ ਥੋੜ੍ਹੀ ਪ੍ਰੋਬਲਮ ਆ ਜਾਂਦੀ ਸੀ, ਤੇ ਫਿਰ ਫਿਰ ਮੈਨੂੰ ਕੱਟ ਕੇ ਦੁਬਾਰਾ ਕਰਨੀ ਪੈਂਦੀ ਸੀ, ਤੇ ਕੋਈ ਨਾ ਕੋਈ ਨਾ ਵਿੱਚ ਬੋਲ ਹੀ ਪੈਂਦਾ ਗਾ, ਤੇ ਫਿਰ ਉਹ ਗੱਲ ਜਿਹੀ ਨਹੀਂ ਬਣਦੀ। ਕੋਈ ਕੋਈ ਹੋਰ ਆ ਗਿਆ, ਕੋਈ ਹੋਰ ਫਲਾਨਾ ਆ ਗਿਆ, ਬਸ ਐਂ ਚੱਲਦਾ ਰਿਹਾ, ਫਿਰ ਕੱਟਣੀ ਪੈ ਜਾਂਦੀ ਹੈ। ਤੇ ਜੇ ਬੰਦਾ ਇਕੱਲਾ ਹੋਵੇ ਘਰ ਦੇ ਵਿੱਚ ਤੇ ਸ਼ਾਂਤ ਹੋ- ਹੋਵੇ ਮਾਹੌਲ ਜਿਹਾ ਨਾ, ਤੇ ਵੀਡੀਓ ਵੀ ਬਣਾਉਣੀ ਸੌਖੀ ਹੋ ਜਾਂਦੀ ਹੈ। ਤੇ ਇਸ ਕਰਕੇ ਫਿਰ ਮੈਂ ਸੋਚਿਆ ਵੀ ਚੱਲ ਆਪਾਂ ਵੀਡੀਓ ਬਣਾ ਕੇ, ਤੇ ਰਿਕਾਰਡਿੰਗ ਕਰਨੀ ਸੀ, ਉਹ ਮੈਂ ਕਿਹਾ ਚੱਲ ਬਾਅਦ 'ਚ ਕਰਾਂਗੇ ਵਾਇਸ ਆਵਾਜ਼ ਨੂੰ। ਤੇ ਆਪਣੀ ਇਹ ਬੈਂਗਣੀ ਆ, ਬੈਂਗਣੀ ਦੇ ਕੁਝ ਪੱਤੇ ਆ ਉਹਦੇ ਬੈਂਗਣੀ ਲੱਗੀ ਹੋਈ ਆ ਪਰੇ ਕੰਧ ਦੇ ਨਾਲ, ਕਾਫੀ ਲੱਗੀ ਆ, ਤੇ ਇਸ ਕਰਕੇ ਉਹ ਦਿੰਦੀ ਹੈ ਨਹੀਂ। ਤੇ ਆਪਣੇ ਇੱਧਰ ਵੇਲਾਂ ਜਿਹੜੀਆਂ ਫਿਰਲੀਆਂ, ਇੱਧਰ ਆਪਣੇ ਆ ਜਾਂਦੀ ਆ ਕੰਧੋਲੀ, ਤੇ ਇੱਧਰ ਹੀ ਅਸੀਂ ਚੜ੍ਹਾਤੀਆਂ ਤਾਂ ਛੱਤਾਂ ਦੇ ਵੀ ਆ, ਕੋਠਿਆਂ ਦੇ ਉੱਪਰ ਚੜ੍ਹੀ ਹੋਈ ਆ ਵੇਲਾਂ। ਤੇ ਗੋਲ ਆ ਬੈਂਗਣੀ ਵਿੱਚ ਉਹ ਆਪਣੇ ਲੱਗਿਆ ਹੋਇਆ ਐਲੋਵੇਰਾ, ਉਹ ਵਿਚਾਰਾ ਥੱਲੇ ਦੱਬ ਗਿਆ, ਪੱਤੇ ਵੀ ਉਹਦੇ ਥੱਲੇ ਨੂੰ ਵਿਛ ਗਏ।
ਕਿਸੇ ਦੇ ਘਰੋਂ ਲਿਆ ਕੇ ਲਾਈ ਸੀ ਅਤੇ ਦੇਖਦੇ ਹੋਵੋਗੇ ਤੁਹਾਨੂੰ ਵਿੱਚ। ਅਤੇ ਥੋੜ੍ਹੀ ਗਲਤੀ ਹੋ ਗਈ, ਜੇ ਉਹ ਸਾਈਡ 'ਤੇ ਲੱਗ ਜਾਂਦੇ ਫਿਰ ਵਧੀਆ ਸੀ। ਅਤੇ ਆਪਣੀ ਇੱਧਰ ਵੇਲਾਂ ਇਹ ਤੋਰਕੀਆਂ ਲੱਗੀਆਂ ਹੋਈਆਂ ਨੇ ਅਤੇ ਬਾਕੀ ਚਿੱਬੜ ਵੀ ਬਹੁਤ ਲੱਗੇ ਨੇ ਵੱਡੇ ਵੱਡੇ। ਅਤੇ ਜਦੋਂ ਦਿਲ ਕਰਦਾ ਆਪਾਂ ਬਣਾ ਲਈਦੀਆਂ ਸਬਜ਼ੀ। ਅਤੇ ਮੈਂ ਚੱਲ ਫਿਰ ਵੀਡੀਓ ਉਹਦੀ ਵਾਇਸ ਜਦੋਂ ਕਰਨੀ ਸੀ ਰਿਕਾਰਡਿੰਗ ਅਤੇ ਕੋਈ ਨਾ ਕੋਈ ਵਿੱਚ ਬੋਲ ਪੈਂਦਾ ਸੀ, ਫਿਰ ਉਹ ਗੱਲ ਜਿਹੀ ਨਹੀਂ ਬਣਦੀ। ਅਤੇ ਮੈਂ ਸੋਚਿਆ ਵੀ ਜਦੋਂ ਜਮਾਂ ਸ਼ਾਂਤ ਮਾਹੌਲ ਹੋਇਆ ਨਾ, ਉਸ ਵਕਤ ਹੀ ਆਪਾਂ ਵੀਡੀਓ ਸ਼ੂਟ ਕਰਾਂਗੇ ਅਤੇ ਜਿਹੜੀ ਵਾਇਸ ਰਿਕਾਰਡਿੰਗ ਆ ਉਹ ਵੀ ਆਪਾਂ ਉਸ ਵਕਤ ਹੀ ਕਰਾਂਗੇ। ਅਤੇ ਬਣਾਈ ਕੱਲ੍ਹ ਦੀ ਸੀ, ਕੱਲ੍ਹ ਵੀ ਬਹੁਤ ਮੱਥਾ ਮਾਰਿਆ ਪਰ ਗੱਲ ਜਿਹੀ ਨਹੀਂ ਬਣੀ। ਅਤੇ ਅੱਜ ਫਿਰ ਮੈਂ ਸੋਚਿਆ ਵੀ ਚੱਲ ਅੱਜ ਬਣਾ ਕੇ ਹੈ ਨਾ ਆਪਾਂ ਪਾ ਦਈਏ, ਕਿਉਂਕਿ ਮਾਹੌਲ ਵੀ ਸ਼ਾਂਤ ਹੁੰਦਾ, ਉਦੋਂ ਬੋਲਦਾ ਬਾਲਦਾ ਨਹੀਂ ਹੈ ਨਾ, ਕੋਈ ਆਉਂਦਾ ਨਹੀਂ, ਆਉਂਦਾ ਜਾਂਦਾ ਨਹੀਂ।
ਕਿੱਥੇ ਆ ਭੈਣ ਦੇ ਛੋਲੇ?
ਇਸ ਮੈਂ ਹੁਣ ਮੈਂ ਚੱਲ ਪਹਿਲਾਂ ਇਹ ਬਣਾ ਕੇ ਪਾ ਲਾਂ। ਅਤੇ ਉਮੀਦ ਕਰਦਾ ਵੀ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ ਅਤੇ ਸਾਰੇ ਭੈਣ ਭਾਈ ਕਮੈਂਟ ਕਰਕੇ ਦੱਸਿਓ ਵੀ ਮੇਰੇ ਘਰ ਦੀ ਲੱਗੀ ਸਬਜ਼ੀ ਤੁਹਾਨੂੰ ਕਿੱਦਾਂ ਦੀ ਲੱਗੀ। ਬਾਕੀ ਤੋਰਕੀਆਂ ਲਮਕਦੀਆਂ ਨੇ, ਬਾਕੀ ਉਹ ਆਪਾਂ ਸਾਈਡ 'ਤੇ ਵੀ ਲੱਗੀਆਂ ਹੋਈਆਂ ਨੇ ਅਤੇ ਆਪਣੀ ਗੰਧੋਲੀ 'ਤੇ ਹੈ ਅਤੇ ਪਰੇ ਵੀ ਹੈ ਲਮਕਦੀਆਂ ਆ। ਇਹਨਾਂ ਦੇ ਜਿਹੜੇ ਪੱਤੇ ਆ, ਰੱਸੀਆਂ ਬੰਨੀਆਂ, ਇਹਨਾਂ ਦੇ ਵਿੱਚੋਂ ਲੱਗੀਆਂ ਹੋਈਆਂ, ਥੱਲੇ ਵੀ ਲਮਕਦੀ ਹੈ। ਅਤੇ ਚਿੱਬੜੇ ਆਪਣੇ ਬਹੁਤ ਲੱਗਦੇ ਨੇ ਜੋ ਡਿੱਗ ਪੈਂਦੀ ਨਾ, ਪਤਾ ਨਹੀਂ ਕੀ ਗੱਲ ਆ, ਇਹਨਾਂ ਕਾਣੀ ਹੋ ਜਾਂਦੀ ਹੈ। ਕਾਣੀ ਕਰਕੇ ਫਿਰ ਤੁਹਾਨੂੰ ਪਤਾ ਵੀ ਗੱਲ ਜਿਹੀ ਨਹੀਂ ਬਣੇ ਹੈ ਨਾ। ਫਿਰ ਜੋ ਪੱਕ ਬਾਹਲੇ ਜਾਂਦੇ ਆ, ਫਿਰ ਉਹ ਸਵਾਦ ਜਿਹੀ ਨਹੀਂ ਲੱਗਦੀ, ਫਿਰ ਸੁੰਡ ਜਿਹੇ ਪੈ ਜਾਂਦੇ ਆ, ਫਿਰ ਇਹਨੂੰ ਸੁੱਟਣਾ ਪੈ ਜਾਂਦਾ ਗਾ। ਸੋ ਇਹ ਸੀ ਵੀਡੀਓ ਆਪਣੀ ਇੰਨੀ ਕੁ। ਅਤੇ ਸਾਰੇ ਭੈਣ ਭਾਈ ਕਮੈਂਟ ਕਰਕੇ ਦੱਸੋ ਕਿੱਦਾਂ ਦੀ ਲੱਗੀ ਤੁਹਾਨੂੰ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਅਤੇ ਹੱਸਦੇ ਵਸਦੇ ਰਹੋ, ਖੁਸ਼ ਰਹੋ ਅਤੇ ਘਰ ਦੀ ਸਬਜ਼ੀ ਵਰਗੀ ਕੋਈ ਰੀਸ ਨਹੀਂ। ਅਤੇ ਐਂਡ ਆ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਚੱਕ ਓਏ।